ਅੱਜ ਇਹਦੇ ਵਿੱਚ ਜਿਹੜੀ ਬਹਿਸ ਪਿਛਲੀ ਤਰੀਕ ਤੇ ਉਨੱਤੀ ਤਰੀਕ ਤੇ ਸਾਡੇ ਵਕੀਲ ਵੱਲੋਂ ਕੀਤੀ ਗਈ ਸੀ, ਅੱਜ ਮੁਲਜ਼ਮਾਂ ਦੇ ਵਕੀਲ ਵੱਲੋਂ ਜਿਹੜੀ ਇੱਥੇ ਬਹਿਸ ਕੀਤੀ ਗਈ ਹੈ ਤੇ ਤੇਰਾਂ ਤਰੀਕ ਆ ਜਿਹੜੀ ਅਗਲੀ ਇਸ ਕੇਸ ਤੇ ਪਾ ਦਿੱਤੀ ਆ। ਸੋ ਅੱਗੇ ਤੇਰਾਂ ਤਰੀਕ ਤੇ ਦੇਖਦੇ ਹਾਂ, ਦੋਨਾਂ ਦੇ ਵਕੀਲ ਵੀ ਪੇਸ਼ ਹੋਣਗੇ, ਆਪਣੇ ਵੀ ਤੇ ਮੁਲਜ਼ਮਾਂ ਦੇ ਵੀ। ਅਗਲੀ ਜਿਹੜੀ ਕਾਰਵਾਈ ਉਹ ਤੇਰਾਂ ਤੇ ਹੋਣੀ ਹੈ। ਤਾਂ ਅਸੀਂ ਫਿਰ ਵੀ ਇਹੀ ਕਹਾਂਗੇ ਬਈ ਜਦੋਂ ਸਾਰਾ ਕੁਝ ਹੋ ਚੁੱਕਿਆ, ਇਨਵੈਸਟੀਗੇਸ਼ਨਾਂ ਕੰਪਲੀਟ ਹੋ ਚੁੱਕੀਆਂ, ਤੇ ਤੇ ਟ੍ਰਾਇਲ ਜਲਦੀ ਤੋਂ ਜਲਦੀ ਸ਼ੁਰੂ ਕਰਕੇ ਟ੍ਰਾਇਲਾਂ ਵਾਲੀ ਕਾਰਵਾਈ ਕੀਤੀ ਜਾਵੇ, ਜਿਹੜੀਆਂ ਹੋਰ ਕੋਈ ਬੇਫਾਲਤੂ ਦੀਆਂ ਗੱਲਾਂ ਉਹਨਾਂ ਨੂੰ ਅਵਾਇਡ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਵਾਲੇ ਪਾਸੇ ਜਿਹੜਾ ਉਹ ਲਿਆਂਦਾ ਜਾਵੇ।
ਇੱਕ ਦੂਜੇ ਦਿਨ ਹੀ ਵੇਖਿਆ ਗਿਆ ਸੀ ਕਿ ਉਮਰਾ ਨੰਗਲ ਨੂੰ ਜਿਹੜਾ ਹੈਗਾ ਬਹਾਲ ਕੀਤਾ ਗਿਆ ਹੈਗਾ ਨੌਕਰੀ ਤੋਂ, ਕੀ ਕਹਿਣਾ ਹੈ ਜੀ?
ਦੇਖੋ, ਇਹ ਇਹ ਸਰਕਾਰ ਦੀਆਂ ਨਾਕਾਮੀਆਂ। ਇੱਕ ਜਿੰਨਾ ਕੁ ਸਾਡੇ ਧਿਆਨ 'ਚ ਗੱਲ ਆਈ ਸੀਗੀ ਕਿ ਜਦੋਂ ਤੋਂ ਉਮਰਾ ਨੰਗਲ ਹੋਣਾ ਦੀ ਇਹ ਪ੍ਰੋਸੀਜਰ ਚੱਲਿਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ, ਉਹਦੇ ਵਿੱਚ ਇੱਕ ਸੱਠ ਦਿਨ ਦਾ ਟਾਈਮ ਪੀਰੀਅਡ ਦਿੱਤਾ ਗਿਆ ਸੀ ਇਹਨਾਂ ਦੇ ਉੱਤੇ ਇੱਕ ਕਮੇਟੀ ਬਿਠਾ ਕੇ ਰਿਪੋਰਟ ਪੇਸ਼ ਕਰਨ ਦਾ। ਸੋ ਉਹ ਸੱਠ ਦਿਨ ਪੰਜ ਸਾਲਾਂ 'ਚ ਬੀਤ ਗਏ, ਪੰਜਾਂ ਸਾਲਾਂ ਤੋਂ ਬਾਅਦ ਦੋ ਸਾਲ ਆਹ ਟੱਪ ਗਿਆ, ਸੱਤ ਸਾਲ ਜਿਹੜੇ ਉੱਤੇ ਟੱਪ ਗਏ ਆ। ਸੋ ਇਹਨਾਂ ਦੀ ਇਹ ਨਲਾਇਕੀ ਆ ਸਿਸਟਮ ਦੀ, ਜਿਹਦੇ ਕਰਕੇ ਉਹ ਉਹਨਾਂ ਦੀ ਜਿਹੜੀ ਨੌਕਰੀ ਦੀ ਬਹਾਲੀ ਹੋਈ ਹੈ। ਸੋ ਇਹ ਅਤੀ ਨਿੰਦਣਯੋਗ ਵੀ ਆ, ਮਾੜਾ ਵੀ ਹੈ। ਫਿਰ ਇਸ ਤਰ੍ਹਾਂ ਤਾਂ ਸਿੱਧਾ ਸਿੱਧਾ ਹਿਸਾਬ ਆ ਕਿ ਡੀਜੀਪੀ ਉਸੇ ਨੂੰ ਲਾ ਦਿਓ ਜਿਹੜੇ ਨੇ ਦੋ ਹਜ਼ਾਰ ਪੰਦਰਾਂ ਵਾਲਾ ਗੋਲੀकांड ਕੀਤਾ ਤੇ ਕੇਸ ਆ ਸਾਰਾ ਰਫਾ ਦਫਾ ਕਰੋ, ਬੰਦੇ ਕੋਈ ਮਰੇ ਨਹੀਂ ਹੋਣਗੇ। ਕਿਉਂਕਿ ਜਿਹੜੇ ਬੰਦੇ ਇਸ ਚੀਜ਼ 'ਚ ਅੱਗੇ ਆਉਣਗੇ ਤਾਂ ਉਹ ਡੈਫੀਨੇਟਲੀ ਜੀ ਗੱਲ ਆ ਕਿ ਜਿਹੜੇ ਗਵਾਹ ਉਹ ਕਿਵੇਂ ਆਪਣੀਆਂ ਗਵਾਹੀਆਂ ਦੇਣਗੇ, ਕਿਵੇਂ ਉਹ ਇਸ ਦੇ ਉੱਤੇ ਅੱਗੇ ਜਿਹੜੀਆਂ ਕਾਰਵਾਈਆਂ ਹੋਣਗੀਆਂ। ਜਦੋਂ ਇਸ ਤਰ੍ਹਾਂ ਦੇ ਬੰਦੇ ਪੋਸਟਾਂ ਤੇ ਹੋਣਗੇ ਤਾਂ ਫਿਰ ਉਹ ਰਹਿ ਕੀ ਕਿਹੜਾ, ਚਰਨਜੀਤ ਵੀ ਰਹਿ ਗਿਆ ਤੇ ਸਮੇਤ ਸੈਣੀ ਰਹਿ ਗਏ, ਉਹਨਾਂ ਨੂੰ ਵੀ ਲਾ ਦਿਓ, ਇਹ 'ਚ ਪਿੱਛੇ ਕੀ ਰਹਿੰਦਾ। ਪਰ ਮੈਂ ਫਿਰ ਕਹੂੰਗਾ ਕਿ ਸਰਕਾਰ ਇਹਨੂੰ ਸਖਤੀ ਨਾਲ ਲਵੇ, ਇਹਨਾਂ ਚੀਜ਼ਾਂ ਦੇ ਉੱਤੇ, ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਉਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਨਾ ਕੀਤਾ ਜਾਵੇ।
ਤਾਂ ਜਿੱਦਾਂ ਕਿ ਇੱਕ ਪ੍ਰਦੀਪ ਕਲੇਰ ਨੇ ਜਿਹੜੇ ਬੇਅਦਬੀ ਮਾਮਲੇ ਵਿੱਚ ਨਾਮਜ਼ਦ ਨੇ, ਨੈਸ਼ਨਲ ਕਮੇਟੀ ਮੈਂਬਰ ਨੇ, ਉਹਨਾਂ ਦੀ ਇੱਕ ਫੋਟੋਆਂ ਵਾਇਰਲ ਹੋ ਰਹੀਆਂ ਅਯੁੱਧਿਆ ਦੇ ਵਿੱਚ ਬੀਜੇਪੀ ਆਗੂਆਂ ਨਾਲ, ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ?
ਹੂੰ ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਜਿਹੜਾ ਬੇਅਦਬੀ ਕਰਾਉਣ ਵਾਲਾ ਕੌਣ ਆ, ਸਿਸਟਮ ਹੈ ਇੱਥੋਂ ਦਾ, ਤੇ ਸਿਸਟਮ ਕਿਹਦੇ ਅੰਡਰ ਚੱਲ ਰਿਹਾ? ਬੀਜੇਪੀ ਦੀ ਸਰਕਾਰ ਦੇ ਅੰਡਰ, ਕੇਂਦਰ ਦੀ ਸਰਕਾਰ ਦੇ ਅੰਦਰ। ਕੇਂਦਰ ਦੀ ਸਰਕਾਰ ਕੀ ਕਰਦੀ ਆ ਕਿ ਜਿਹੜਾ ਇੱਕ ਬੇਅਦਬੀ ਕਰਨ ਵਾਲਾ ਬਲਾਤਕਾਰੀ ਆ, ਦੋਸ਼ੀ ਆ, ਉਸ ਬਲਾਤਕਾਰੀ ਨੂੰ ਸਮੇਂ-ਸਮੇਂ ਤੇ ਬਾਹਰ ਲੈ ਕੇ ਆ ਰਹੀ ਆ, ਦਿਨਾਂ ਦਿਨਾਂ ਤੇ ਪਰੋਲਾਂ ਤੇ ਬਾਹਰ ਲੈ ਕੇ ਆ ਰਹੀ ਆ। ਸੋ ਇਹਦੇ ਪਿੱਛੇ ਸਿੱਧਾ ਸਿੱਧਾ ਸਾਫ਼ ਹੱਥ ਬੀਜੇਪੀ ਦਾ। ਤੇ ਦੂਸਰਾ ਇਸ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ, ਜਿਹੜੇ ਬੰਦੇ ਭਗੌੜੇ ਆ, ਜੇ ਆਮ ਬੰਦੇ ਦੀ ਗੱਲ ਕਰੀਏ ਤਾਂ ਇਹਨਾਂ ਦੇ ਰਿਸ਼ਤੇਦਾਰ, ਉਹਨਾਂ ਦੀਆਂ ਉਹਨਾਂ ਦੇ ਸਾਕ ਸੰਬੰਧੀਆਂ ਨੂੰ ਚੱਕਿਆ ਜਾਂਦਾ, ਭਗੌੜਿਆਂ ਦੇ ਪਰਿਵਾਰਾਂ ਨੂੰ ਚੱਕਿਆ ਜਾਂਦਾ। ਤਾਂ ਜਿੱਥੇ ਸਾਡੇ ਇਸ਼ਟ ਦੀ ਬੇਅਦਬੀ ਕਰਨ ਵਾਲਾ ਹੋਵੇ, ਉਹ ਸ਼ਰੇਆਮ ਅੱਜ ਨਹੀਂ ਉਦੋਂ ਤੋਂ ਲੈ ਕੇ, ਇਹ ਕੋਈ ਅੱਜ ਦੀ ਨਵੀਂ ਗੱਲ ਨਹੀਂ ਆ, ਜਦੋਂ ਤੋਂ ਐਪੀਸੋਡ ਹੋਇਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਜਿੰਨੇ ਵਾਰੀ ਵੀ ਇਹ ਦੇਖਿਆ ਗਿਆ, ਬੀਜੇਪੀ ਦੇ ਲੀਡਰਾਂ ਨਾਲ ਵੇਖਿਆ ਗਿਆ, ਵੱਡੇ ਵੱਡੇ ਲੀਡਰਾਂ ਦੇ ਨਾਲ ਦੇਖੇ ਗਏ ਆ। ਤੇ ਸਿੱਧਾ ਸਾਫ਼ ਇਹਦੇ 'ਚ ਕੇਂਦਰ ਦਾ ਹੱਥ ਆ ਬੇਅਦਬੀ ਕਰਾਉਣ ਦੇ ਵਿੱਚ, ਤੇ ਬੇਅਦਬੀ ਵਾਲਿਆਂ ਦੇ ਉੱਤੇ ਕਾਰਵਾਈ ਨਾ ਕਰਨ ਦੇ ਵਿੱਚ ਵੀ ਕੇਂਦਰ ਦਾ ਹੱਥ ਹੈ। ਸਰਸੇ ਵਾਲੇ ਨੂੰ ਤਾਂ ਦਸਾਂ ਦਿਨਾਂ ਤੇ ਆਈ ਵਾਰ ਪਰੋਲ ਮਿਲ ਜਾਂਦੀ ਹੈ, ਕਦੇ ਮਹੀਨੇ ਬਾਅਦ ਪਰੋਲ ਮਹੀਨੇ ਦੀ, ਤੇ ਸਾਡੇ ਚਾਲੀ ਚਾਲੀ ਸਾਲਾਂ ਤੋਂ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੈਠੇ, ਉਹਨਾਂ ਦੇ ਉੱਤੇ ਕੋਈ ਕਾਰਵਾਈਆਂ ਨਹੀਂ ਆ।
ਸੋ ਇਹ ਮੈਂ ਇਹਨਾਂ ਇਹਨਾਂ ਚੀਜ਼ਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਤੇ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਦੇ ਲਈ ਸਰਕਾਰ ਆ ਜਿਹੜੇ ਕੋਈ ਠੋਸ ਕਦਮ ਚੱਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ।
ਜੀ, ਕਿਵੇਂ ਦੇਖਦੇ ਹੋ ਇਹ ਸਰਕਾਰ ਦੀ ਭੂਮਿਕਾ ਇਸ ਮਾਮਲੇ 'ਚ? ਕਿਉਂਕਿ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਉਹ ਵੀ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ, ਤੁਸੀਂ ਵੀ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਕਰਦੇ ਹੋ ਕਿ ਹਜੇ ਤੱਕ ਜਿਹੜੀ ਉਹਦੀ ਜਾਂਚ।
ਨਹੀਂ, ਦੇਖੋ, ਕੁੰਵਰ ਵਿਜੇ ਪ੍ਰਤਾਪ ਹੁਣ ਇੱਕ ਐਕਸ ਆਈਓ ਨੇ, ਜੇ ਉਹ ਅੱਜ ਮੌਜੂਦਾ ਆਈਓ ਹੁੰਦੇ ਤਾਂ ਅਸੀਂ ਇਹ ਗੱਲ ਕਹਿੰਦੇ ਕਿ ਵਾਕਈ ਇਹ ਗੱਲ ਬਣਦੀ ਆ। ਇੱਕ ਇਨਵੈਸਟੀਗੇਸ਼ਨ ਕਰਕੇ ਗਿਆ ਹੋਇਆ ਆਫੀਸਰ ਦੁਬਾਰਾ ਫਿਰ ਆਪਣੀ ਇਨਵੈਸਟੀਗੇਸ਼ਨ ਨੂੰ ਕਹੇ ਕਿ ਸਹੀ ਕੀਤਾ ਸਾਰਾ ਕੁਝ, ਫਿਰ ਜਦੋਂ ਉਹਨਾਂ ਕੋਲੇ ਸਾਰਾ ਕੁਝ ਹੱਥ 'ਚ ਸੀਗਾ, ਪਾਵਰਾਂ ਸੀਗੀਆਂ, ਜਿਹੜੇ ਬੰਦੇ ਅੱਜ ਅਦਾਲਤ ਦੀਆਂ ਪੌੜੀਆਂ ਚੜ੍ਹ ਰਹੇ ਆ ਤੇ ਉਹ ਮੈਂ ਸਮਝਦਾ ਕਿ ਉਹਨਾਂ ਦੀਆਂ ਕਾਰਵਾਈਆਂ ਦੇ ਨਾਲ ਅੱਜ ਨੂੰ ਜੇਲ੍ਹਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਸੀ। ਅਸੀਂ ਉਹਦੇ ਵਿੱਚ ਲੱਤਾਂ ਅੜਾਉਣ ਦੀ ਬਜਾਏ ਜੇ ਐਪਰੀਸ਼ੀਏਸ਼ਨ ਕਰੀਏ ਕਿ ਇਹਨਾਂ ਨੂੰ ਸਜ਼ਾਵਾਂ ਦਵਾਈਏ, ਨਾ ਕਿ ਕਹੀਏ ਕਿ ਅਸੀਂ ਸੱਚੇ ਹਾਂ, ਅਸੀਂ ਸਾਰਾ ਕੁਝ ਹੈ। ਸੋ ਜੇ ਕਦੇ ਨਾ ਕਦੇ ਕੋਈ ਗਲਤੀ ਹੁੰਦੀ ਉਹਨੂੰ ਮੰਨ ਲੈਣਾ ਵੀ ਆਪਣੇ ਆਪ ਦੇ ਵਿੱਚ ਇੱਕ ਬੜੱਪਣ ਹੁੰਦਾ। ਪਰ ਜੇ ਉਹਨਾਂ ਦਾ ਐਡਾ ਹੀ ਕੇਸ ਦੇ ਵਿੱਚ ਇੰਟਰਸਟ ਹੈਗਾ ਤਾਂ ਫਿਰ ਜਿਨ੍ਹਾਂ ਦੇ ਮਰੇ ਆ ਜਾਂ ਜਿਨ੍ਹਾਂ ਦੇ ਨਾਲ ਹੋਇਆ ਉਹਨਾਂ ਦਾ ਕੋਈ ਉਹ ਨਹੀਂ ਹੈਗਾ, ਉਹਨਾਂ ਦੀ ਕੋਈ ਕੋਈ ਪੁੱਖਤ ਨਹੀਂ ਹੈਗੀ, ਉਹਨਾਂ ਨੇ ਕੋਈ ਕੇਸ ਨਹੀਂ ਲੜਨੇ ਹੈਗੇ। ਜਦੋਂ ਅਸੀਂ ਇਸ ਚੀਜ਼ ਦੇ ਉੱਤੇ ਸਾਰਾ ਕੁਝ ਕਰ ਚੁੱਕੇ ਹਾਂ, ਆਪਦੀ ਰਾਜਨੀਤੀ ਚਮਕਾ ਚੁੱਕੇ ਹਾਂ ਤੇ ਅੱਜ ਫਿਰ ਅਸੀਂ ਉਹਨੂੰ ਹੀ ਦੁਬਾਰਾ ਫਿਰ ਉਸੇ ਦੇ ਵਿੱਚ ਆਪਣੀਆਂ ਐਪਲੀਕੇਸ਼ਨਾਂ ਲਾਈਏ, ਆਪਣੇ ਆਪ ਨੂੰ ਵੱਡਾ ਦਿਖਾ ਕੇ ਲੋਕਾਂ ਨੂੰ ਝੂਠੇ ਪਾਈਏ, ਸੋ ਇਹ ਵੀ ਕੋਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ ਆ। ਅਦਾਲਤ ਦੇ ਵਿੱਚ ਜਿਹੜਿਆਂ ਜਿਹੜੇ ਬੰਦੇ ਗਏ ਆ ਉਹ ਕੇਸ ਲੜਨ ਦੇ ਹੱਕਦਾਰ ਹੁੰਦੇ ਆ। ਜੇ ਐਕਸ ਆਈਓ ਇਸ ਤਰ੍ਹਾਂ ਹੀ ਕੇਸ ਲੜਨਗੇ ਤਾਂ Punjab ਦੇ ਵਿੱਚ ਹਜ਼ਾਰਾਂ ਇਹੋ ਜਿਹੇ ਕੇਸ ਹੋਣਗੇ ਜਿਹੜੇ ਕਈ ਗੈਂਗਸਟਰਾਂ ਤੇ ਹੋਣਗੇ, ਕਈ ਕਿਸੇ ਹੋਰ ਅਪਰਾਧੀਆਂ ਤੇ ਹੋਣਗੇ, ਜਿਨ੍ਹਾਂ ਦੇ ਵਿੱਚ ਆਈਓ ਝੂਠੇ ਪਏ ਹੋਣਗੇ ਤੇ ਅੱਜ ਉਹ ਆਈਓ ਆਪਣੀ ਐਪਲੀਕੇਸ਼ਨ ਲਾ ਕੇ ਕਹਿਣਗੇ ਕਿ ਅਸੀਂ ਸੱਚੇ ਹਾਂ, ਅਸੀਂ ਸਾਰਾ ਕੁਝ ਸਹੀ ਕੀਤਾ ਸੀ।
ਸਰ, ਇੱਕ ਤੁਹਾਡੀ ਐਪ ਕੋਈ ਕੋਈ ਲੈਟਰ ਕੋਈ ਲਿਖੀ ਹੈ, ਕਹਿੰਦੇ ਕੋਈ ਲਿਖੀ ਗਈ ਤੁਹਾਡੇ ਲੈਟਰ ਜਿਹੜੀ ਅਟੈਚ ਕੀਤੀ, ਕੋਈ ਵੀਡੀਓ ਅਟੈਚ ਕੀਤੀ ਉਹਦਾ ਆਡੀਓ, ਤੇ ਉਹ ਕੋਈ ਲੈਟਰ 'ਚ ਕੀ ਲਿਖਿਆ ਤੁਸੀਂ ਜੀ?
ਨਹੀਂ ਹਜੇ ਬਿਲਕੁਲ ਜੀ, ਅਸੀਂ ਜਿਹੜੀ ਉਹ ਵੀਡੀਓ ਦੱਸਿਆ ਸੀਗਾ ਉਹ ਜਿਹੜੇ ਜਿਹੜੇ ਇਹਨਾਂ ਦੇ ਵੱਲੋਂ ਝੂਠੇ ਗਵਾਹ ਬਣਾਏ ਗਏ ਸੀ।
ਤੁਹਾਨੂੰ ਫੋਨ ਆਇਆ ਸੀ?
ਬਿਲਕੁਲ ਜੀ, ਝੂਠੇ ਗਵਾਹ ਬਣਾਏ ਗਏ ਸੀ ਉਹ ਉਹ ਜਿਹੜੇ ਬੰਦੇ ਉੱਥੇ ਮੌਜੂਦ ਨਹੀਂ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਇਸ ਕੇਸ ਨੂੰ ਰਾਜਨੀਤੀ ਤੋਂ ਪਾਸੇ ਰੱਖ ਕੇ ਇੱਕ ਪਾਰਦਰਸ਼ਤਾ ਨਾਲ ਦੇਖਿਆ ਜਾਂਦਾ ਤਾਂ ਅੱਜ ਤੱਕ ਇਹ ਕੇਸ ਆ ਜਿਹੜਾ ਸੋਲਵ ਹੋਇਆ ਹੋਣਾ ਸੀ, ਪਰ ਇਹ 'ਚ ਰਾਜਨੀਤੀ ਚਮਕਾਉਣ ਦੇ ਲਈ ਜੋ ਵੀ ਹੱਥਕੰਡੇ ਹਰ ਇੱਕ ਉਹਨਾਂ ਅਧਿਕਾਰੀਆਂ ਵੱਲੋਂ, ਰਾਜਨੀਤਿਕ ਲੋਕਾਂ ਵੱਲੋਂ ਅਪਣਾਏ ਜਾ ਰਹੇ ਆ, ਜਿਹਦੇ ਕਰਕੇ ਕੇਸ ਆ ਜਿਹੜਾ ਡਿਲੇ ਹੋ ਰਿਹਾ। ਸੋ ਉਹਦੇ ਵਿੱਚ ਝੂਠੇ ਗਵਾਹ ਬਣਾਏ ਗਏ ਆ ਤੇ ਉਹ ਪੁਲਿਸ ਵਾਲੇ ਉੱਥੇ ਦਿਖਾਏ ਗਏ ਜਿਹੜੇ ਉੱਥੇ ਮੌਜੂਦ ਨਹੀਂ ਆ, ਉਹ ਬੰਦੇ ਉੱਥੇ ਦਿਖਾਏ ਗਏ ਜਿਹੜੇ ਉੱਥੇ ਮੌਜੂਦ ਨਹੀਂ ਆ, ਆਪਣੀਆਂ ਨਿੱਜੀ ਕਿਹੜਾ ਕੱਢਣ ਦੇ ਲਈ। ਉਹਦੇ ਨਾਲ ਸਾਨੂੰ ਉਸ ਦਾ ਕੋਈ ਮਤਲਬ ਨਹੀਂ ਆ, ਪਰ ਇਹ ਆ ਵੀ ਸਾਡਾ ਕੇਸ ਆ ਜਿਹੜਾ ਉਹ ਖਰਾਬ ਹੋ ਰਿਹਾ, ਸਾਡੇ ਕੇਸ ਦੇ ਉੱਤੇ ਕਾਰਵਾਈਆਂ ਜਿਹੜੀਆਂ ਡਿਲੇ ਹੋ ਰਹੀਆਂ।
ਤੇ ਜਿਹੜੀ ਕਿ ਮੈਂ ਕੋਲ ਲੈਟਰ ਪੜ੍ਹੀ ਤੁਸੀਂ ਲਿਖੀ ਹੈ ਲੈਟਰ ਪੜ੍ਹ, ਤੇ ਉਹ ਕਿਹਨੂੰ ਲਿਖੀ ਹੈ ਤੇ ਉਹ 'ਚ ਕੀ ਗੱਲਾਂ ਲਿਖੀਆਂ ਨੇ?
ਨਹੀਂ, ਉਹੀ ਹੈ ਨਾ, ਅਸੀਂ ਇਹ ਸਰਕਾਰਾਂ ਨੂੰ ਮਤਲਬ ਡੀਜੀਪੀ ਸਾਹਿਬ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਨੂੰ, ਤਾਂ ਚੀਫ ਜਸਟਿਸ ਨੂੰ, ਸਾਰਿਆਂ ਨੂੰ ਇਹੀ ਲਿਖਿਆ ਕਿ ਸਾਨੂੰ ਇਸ ਦੇ ਉੱਤੇ ਜਿਹੜਾ ਨਿਆਂ ਉਹ ਜਲਦੀ ਤੋਂ ਜਲਦੀ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਉਹਨਾਂ ਦੇ ਉੱਤੇ ਕਾਰਵਾਈਆਂ ਹੋਣ।